ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ। ਨਾਲੇ ਆਪਣਾ ਵੀਰੇ ਫੇਸਬੁੱਕ ਦਾ ਪੇਜ ਫੋਲੋ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵੀਰੇ। ਦੇ ਨਾਲੇ ਨਾ ਆਪਾਂ ਲੈ ਕੇ 8 ਤੋਂ 9 ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਤਿੰਨ ਟਰਾਲੇ ਲੈ ਕੇ ਆਏ ਆ, ਦੂਜੇ ਟਰੈਕਟਰ ਆ ਵੀਰੇ। ਆਹ 14 ਫੁੱਟਾ ਟਰਾਲਾ, 10 ਨਵੇਂ ਟਾਇਰ ਆ ਵਧੀਆ ਤੇ 70 75 ਪੈਸੇ, 10 ਇੰਚੀ ਗਾਡਰ, 2024 ਮਾਡਲ ਟਰਾਲਾ ਤੇ ਮੱਛੀ ਹੁੱਕ 'ਚ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ, ਲਿਫਟ ਵਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀਰ ਦਾ ਨੰਬਰ ਗਾਂਹ ਜਾ ਕੇ ਆ ਗਿਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 3 ਫੁੱਟ ਬੈੱਡ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ। ਹੈਵੀ ਤੋਂ ਭਾਰਾ ਟਰਾਲਾ ਬਣਿਆ, 14 7 ਲਿਫਟ ਵਾਲਾ। ਤੇ ਇਹਦਾ ਰੇਟ ਹੈਗਾ 2,45,000, 2,45,000 ਰੁਪਇਆ ਰੇਟ ਆ। 2024 ਮਾਡਲ ਆ, 55 ਇੰਚ ਮੱਛੀ ਹੁੱਕ ਆ, ਬਹੁਤ ਵਧੀਆ ਟਰਾਲਾ, 20 ਬਾਈ ਦੇ ਬੈਰਿੰਗ, ਜਹਾਜੀ ਟਾਟਾ ਸੇਲ ਦਾ ਮਾਲ ਲੱਗਿਆ, ਜਹਾਜੀ ਫਰਸ਼ ਲੱਗੀ ਵਿੱਚ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 70 75 ਪੈਸੇ ਟਾਇਰ ਆ, ਵੱਡਾ ਬਕਸਾ ਲੱਗਿਆ ਵਾ, 20 ਬਾਈ ਦੇ ਬੈਰਿੰਗ ਆ, 55 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ, 4 ਇੰਚੀ ਮੋਟੀ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਆ। ਵੀਰੇ 911 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਪਾਵਰ ਸਟੀਅਰਿੰਗ ਆ, ਮਗਰਲੇ ਟਾਇਰ ਤੇ ਮੂਹਰਲੇ ਟਾਇਰ 50 ਪੈਸੇ ਆ, 99 ਮਾਡਲ ਆ ਜਮਾਂ, ਪੰਜਾਬ ਨੰਬਰ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਕੰਮ ਸਾਰਾ ਹੋਇਆ ਵਾ, 99 ਮਾਡਲ ਆ 911। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ। 2,20,000 ਰੁਪਇਆ ਰੇਟ ਆ, ਇੰਜਣ ਗੇਅਰ ਦਾ ਪੂਰਾ ਓਕੇ, ਵਾਹ ਕੇ ਲੈ ਸਕਦੇ ਆ, ਫੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰ ਦਾ ਕਲੀਅਰ ਟਰੈਕਟਰ ਤੇ ਪੂਰਾ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਟੈਂਕੀ ਸ਼ੈਂਕੀ ਦਾ ਸ਼ੋਅ ਦਾ ਸਾਰਾ ਰੰਗ ਨਹੀਂ ਰਾਜਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 2,20,000 ਰੁਪਇਆ ਰੇਟ ਮੰਗਦੇ ਆ ਤੇ ਦੂਜਾ 99 ਮਾਡਲ ਆ, 50 ਪੈਸੇ ਟਾਇਰ ਆ ਟਰੈਕਟਰ ਦੇ 40, ਇੰਜਣ ਗੇਅਰ ਦਾ ਓਕੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ ਤੇ ਵੀਡੀਓ 744 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 2011 ਮਾਡਲ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਪੰਜਾਬ ਨੰਬਰ, ਡਬਲ ਫੱਟੀ, ਰੰਗ ਦੀ ਲੋਕੇਸ਼ਨ ਵਧੀਆ ਪਈ ਆ, 90% ਵਧੀਆ ਪਿਆ। ਇੱਕ ਜੇ ਅਜੇ ਤਾਂ ਇੰਜਣ ਨੂੰ ਚਾਬੀ ਨਹੀਂ ਲੱਗੀ, ਨਾਲ ਦਾ ਸਾਰਾ ਕੁਝ ਟਰੈਕਟਰ ਦੇ ਨਾਲ ਦੇ ਟਾਇਰ ਨਵੇਂ ਪਾਏ ਵੇ ਚਾਰੇ ਟਰੈਕਟਰ ਦੇ। 2011 ਮਾਡਲ ਆ, 3,20,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। 2011 ਮਾਡਲ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਇੰਜਣ ਗੇਅਰ ਦਾ ਓਕੇ, ਛਤਰੀ ਨਾਲ ਤੇ ਡੰਡਾ ਪੰਜਾਬ ਨੰਬਰ, ਡਬਲ ਕਲੱਚ, 2744 ਟਰੈਕਟਰ, 2011 ਮਾਡਲ, 3,20,000 ਰੁਪਇਆ ਰੇਟ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 16 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਟਾਟਾ ਸੇਲ ਦਾ ਮਾਲ, ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ। 10 ਇੰਚੀ ਗਾਡਰ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 20 ਬਾਈ ਦੇ ਬੈਰਿੰਗ। ਹੈਵੀ ਤੋਂ ਭਾਰਾ ਟਰਾਲਾ ਬਣਿਆ, 34-35 ਕੁਇੰਟਲ ਦਾ, 70 ਤੋਂ 75 ਪੈਸੇ ਟਾਇਰ ਆ ਨਵੇਂ ਜਮਾਂ ਟਰਾਲੇ ਦੇ। ਤੇ ਕਿਸੇ ਵੀਰ ਭਾਈ ਨੇ ਲੈਣਾ, 2K ਦਾ ਰੰਗ ਕੀਤਾ, ਲੇਜ਼ਰ ਕੱਟ ਦਾ ਬੈੱਡ ਬਣਿਆ ਤੇ ਟਰਾਲਾ ਸਾਰਾ ਲੇਜ਼ਰ ਕੱਟ ਦਾ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ, ਪੂਰਾ ਵਧੀਆ ਸੋਹਣਾ ਟਰਾਲਾ। 55 ਫੁੱਲ ਪਲੇਟ ਭਰੀ ਆ ਥੱਲੇ ਵਾਲੇ ਗਾਡਰਾਂ ਦੇ ਥੱਲੇ ਵਾਲੇ ਪਾਸੇ, ਆਹ ਵੇਖ ਸਕਦੇ ਆ ਤੁਸੀਂ। 4 ਇੰਚੀ ਬੱਤੇ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਤੇ ਰੇਟ ਹੈਗਾ 3 ਲੱਖ ਰੁਪਈਆ, 3 ਲੱਖ ਰੁਪਈਆ ਰੇਟ ਆ। ਰੱਸੇ ਤਰਪਾਲ ਪਾਉਣ ਵਾਲਾ ਪੈਪ ਨਾਲ ਆ, 55 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, 4 ਇੰਚੀ ਆ ਤੇ ਵਧੀਆ ਟਰਾਲਾ, ਜਾਲੀ ਲੱਗੀ ਬੈੱਡ ਨੂੰ, ਪੂਰਾ ਸੋਹਣਾ ਟਰਾਲਾ, ਮੱਛੀਆਂ ਛੱਛੀਆਂ ਪਾਈਆਂ ਵਾ। 99 ਮਾਡਲ, 911, ਏਰੀਆ ਭਗਤਾ ਭਾਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਨਾ 70-75 ਪੈਸੇ ਟਾਇਰ ਆ, ਇੰਜਨ ਗੇਅਰ ਦਾ ਓਕੇ ਆ, ਮੂਹਰਲੇ ਟਾਇਰ 50 ਪੈਸੇ ਆ, ਪਾਵਰ ਸਟੀਅਰਿੰਗ ਆ, 65 ਪਾਈ ਹੋਇਆ ਵਾ, 2K ਦਾ ਰੰਗ ਇੰਜਨ ਦੇ ਮਾੜਾ ਮੋਟਾ ਵੱਜਿਆ ਵਾ, ਸ਼ੋਅ ਨੂੰ ਜਮਾਂ ਨਹੀਂ ਵੱਜਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। 99 ਮਾਡਲ, ਕੰਮ ਸਾਰਾ ਟਰੈਕਟਰ ਦਾ ਹੋਇਆ, ਫੁੱਲ ਵਾਹ ਕੇ ਲੈ ਸਕਦੇ ਆ। ਏਰੀਆ ਭਗਤਾ ਭਾਈ, ਇੰਜਨ ਗੇਅਰ ਦਾ ਪੂਰਾ ਓਕੇ ਆ। ਕੋਕਾ ਪੀਸ ਟਰੈਕਟਰ ਦਾ ਰੇਟ ਹੈਗਾ 3 ਲੱਖ, 99 ਮਾਡਲ ਦਾ। ਤੇ ਏਰੀਆ ਭਗਤਾ ਭਾਈ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਫੁੱਲ ਗਾਰੰਟੀ ਦਿੰਦਾ ਵੀਰ ਟਰੈਕਟਰ ਦੀ। ਕਿਸੇ ਵੀਰ ਭਾਈ ਨੇ ਲੈਣਾ ਤੇ ਸੀਜ਼ਨ ਆ ਗਿਆ, ਚੱਕ ਲਓ ਭਰਾ ਦੀ ਮਸ਼ੀਨ ਤੇ ਚੜ੍ਹਾ ਲਓ। 65 ਪਾਈ ਹੋਇਆ ਵਾ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਦਾ ਫੁੱਲ ਕੰਮ ਹੋਇਆ ਵਾ, 1 ਸਾਲ ਹੋਇਆ ਵਾ ਤੇ ਘਰ ਦਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ, ਡਾਵਰ ਪੱਟੀ ਡੰਡਾ ਨਾਲ, 275, 2005 ਮਾਡਲ, 2005 ਮਾਡਲ, ਬਿਆਸ ਰਜਾ ਏਰੀਆ ਵੀਰ ਦਾ ਤੇ 275 ਟਰੈਕਟਰ ਆ, ਇੰਜਨ ਗੇਅਰ ਦਾ ਓਕੇ। 2,20,000 ਰੁਪਇਆ ਰੇਟ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਹੈਗੇ 70-80 ਪੈਸੇ ਟਰੈਕਟਰ ਦੇ, ਮੂਹਰਲੇ ਨਵੇਂ ਆ, ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਕਾਗਜ਼ ਪੱਤਰਾਂ ਦਾ ਨਹੀਂ ਰਾਜਾ, ਡਾਵਰ ਹੈ ਨਹੀਂ, ਡੰਡਾ ਨਾਲ ਹੈਗਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ 275, 70-75 ਪੈਸੇ ਟਾਇਰ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਓਕੇ ਆ ਤੇ ਸਾਰਾ ਕੁਛ ਡਾਬਰ ਹੈ ਨਹੀਂ, ਡੰਡਾ ਹੈਗਾ, ਛਤਰੀ, ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। 275 ਚ 2,20,000 ਰੁਪਇਆ ਰੇਟ ਆ। 2005 ਮਾਡਲ ਆ। ਕਿਸੇ ਵੀਰ ਭਾਈ ਨੇ, ਪੀਲੇ ਰਿੰਬਾਂ 'ਚ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 215 ਟਰੈਕਟਰ ਆ ਬਾਗਾਂ ਵਾਲਾ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਨਾਲ ਰੋਟਾਵੇਟਰ, ਹਲ ਜੇ ਸਭ ਕੁਛ ਨਾਲ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ ਤੇ 2,60,000 ਰੁਪਇਆ ਰੇਟ ਆ। ਬਹੁਤ ਘੱਟ ਰੇਟ ਚੱਲਿਆ ਵਾ। 215 ਬਾਗਾਂ ਵਾਲਾ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ, ਹਲ ਸੁਹਾਗਾ ਨਾਲ ਹੀ ਆ ਸਭ ਕੁਛ। 2,60,000 ਰੁਪਇਆ ਰੇਟ ਆ ਸਾਰੇ ਕਾਸੇ ਦਾ। ਪੰਜਾਬ ਨੰਬਰ, 2021 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਬਹੁਤ ਘੱਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 911 ਟਰੈਕਟਰ ਆ, 2001 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। 2001 ਮਾਡਲ, ਏਰੀਆ ਲੁਧਿਆਣਾ, ਕੋਕਾ ਪੀਸ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਪੰਜਾਬ ਨੰਬਰ, 2,40,000 ਰੁਪਇਆ ਰੇਟ ਆ। 45 46 ਪੈਸੇ ਟਾਇਰ ਆ, 50 ਪੈਸੇ ਡੰਡਾ ਫੱਟੀ ਟਾਵਰ ਨਾਲ। ਪੰਜਾਬ ਨੰਬਰ, ਕਾਗਜ਼ ਪੱਤਰਾਂ ਦਾ ਕਲੀਅਰ ਟਰੈਕਟਰ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਛਤਰੀ ਲੱਗੀ ਕੱਪੜੇ ਵਾਲੀ, ਬਹੁਤ ਵਧੀਆ ਟਰੈਕਟਰ ਆ। ਏਰੀਆ ਲੁਧਿਆਣਾ, ਰੇਟ ਹੈਗਾ 2,40,000, 2,40,000। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ 40 45 ਪੈਸੇ ਆ। ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਤੇ ਏਰੀਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ 2001 ਮਾਡਲ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ। 16 ਫੁੱਟਾ ਟਰਾਲਾ, ਬਿਆਸ ਰਈਆ ਵੀਰ ਦਾ ਪਿੰਡ ਬਿਆਸ ਕੋਲੇ, ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਰਈਏ ਦਾ ਪਿੰਡ। 16 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਜਾਜੀ ਫਰਸ਼, ਟਾਟਾ ਸੇਲ ਦਾ ਮਾਲ ਤੇ ਵੀਲ ਕਵਰ ਲੱਗੇ, ਬੇਲਚੇ ਲੱਗੇ, ਲਾਈਟਾਂ ਲੱਗੀਆਂ, ਟੂਕੇ ਦਾ ਰੰਗ ਕੀਤਾ, ਟਾਇਰ ਨਵੇਂ ਪਵਾਏ ਵੇ ਆ, 70 85 ਪੈਸੇ ਆ, 80 ਪੈਸੇ ਟਾਇਰ ਆਪ ਪਵਾਏ ਦੇ, ਆਨੰਦਪੁਰ ਜਾਣ ਲੱਗਿਆ ਨੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। 3,15,000 ਰੁਪਇਆ ਰੇਟ ਆ। ਮੰਜਾ ਲੱਗਿਆ ਵਾ ਪੂਰਾ, 20 ਬਾਈ ਦੇ ਬੈਰਿੰਗਾਂ 'ਚ ਜਾਜੀ ਫਰਸ਼ ਲੱਗੀ ਵੀ ਆ ਤੇ 10 ਇੰਚੀ ਗਾਡਰ, ਦੂਰੀ ਵਿੱਚ ਸਪੋਰਟਾਂ ਲਾਈਆਂ। ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਵੀਲ ਕਵਰ ਪਏ ਆ, ਬੇਲਚੇ ਲੱਗੇ, 55 ਇੰਚ ਮੱਛੀ ਹੁੱਕ ਆ, 20 ਬਾਈ ਦੇ ਬੈਰਿੰਗ ਆ ਤੇ ਕਿੱਥੇ ਗੁੱਲਾ ਪੈਂਦਾ 4 ਇੰਚੀ ਆ। 32 33 ਕੁਇੰਟਲ ਦਾ ਟਰਾਲਾ, ਘਰੇ ਵੇਖਿਆ, ਵੀਰਾਂ ਨੂੰ ਪੈਸਿਆਂ ਦੀ ਲੋੜ ਕਰਕੇ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ। 3,15,000 ਰੁਪਇਆ ਰੇਟ ਆ।
ਕੋਕਾ ਪੀ ਟਰਾਲਾ ਹੈਵੀ ਤੋਂ ਭਾਰਾ, ਬਿਆਸ ਲੱਗੇ ਕੋਲੇ ਪਿੰਡ ਆ ਵੀਰ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਲੈਂਦੇ ਆ। 2023 ਮਾਡਲ ਟਰੈਕਟਰ 855, ਇੰਜਣ ਗੇਅਰ ਦਾ ਓਕੇ ਆ, 3 ਸਪੀਡ ਆ ਤੇ ਡਬਲ ਕਲੱਚ ਆ ਤੇ 2023 ਮਾਡਲ ਆ, ਇੰਜਣ ਗੇਅਰ ਤੇ ਜਮਾਂ ਨਵਾਂ ਟਰੈਕਟਰ ਪਿਆ, ਡਬਲ ਡਿਸਟ੍ਰੀਬਿਊਟਰ ਆ, ਹਜੇ ਮੋਹਰਾਂ ਵੀ ਨਹੀਂ ਲਾਹੀਆਂ ਤੇ ਪੂਰਾ ਨਵਾਂ ਹੀ ਟਰੈਕਟਰ ਆ ਜਮਾਂ। ਇਹਦੇ ਦਾ ਕੀ ਦੱਸੀਏ ਤੁਹਾਨੂੰ, ਫੁੱਲ ਟਰੈਕਟਰ ਤੇ ਆ ਮੀਟਰ ਦੀ ਫੋਟੋ ਆ ਗਈ। ਬਹੁਤ ਘੱਟ ਟਰੈਕਟਰ ਚੱਲਿਆ, 3-4 ਘੰਟੇ, 100 ਘੰਟਾ ਚੱਲਿਆ ਸਾਰਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 7.5 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰਨੇ। ਭਾਰਾ ਬੰਪਰ ਲੱਗਿਆ ਵਾ, ਕੋਕਾ ਪੀ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ। ਜਮਾਂ ਨਵੇਂ ਟਾਇਰ ਆ, ਬਹੁਤ ਘੱਟ ਟਰੈਕਟਰ ਚੱਲਿਆ, ਜਾਂ ਲੀਖਣਾਂ ਵੀ ਨਹੀਂ ਘਸੀਆਂ ਟਾਇਰਾਂ ਦੀਆਂ, ਮੂਵਣੀਆਂ ਹੀ ਉਵੇਂ ਹੀ ਖੜੀਆਂ। ਤੇ 2023 ਮਾਡਲ, ਇੰਜਣ ਗੇਅਰ ਦਾ ਓਕੇ। ਸਾਰੀ ਜਾਣਕਾਰੀ ਫੋਨ ਲਾ ਕੇ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀ ਟਰੈਕਟਰ ਆ ਤੇ power steering, double clutch, double distributor ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੱਸ। 2024 ਮਾਡਲ ਮਸ਼ੀਨ ਆ, ਤੂੜੀ ਵਾਲਾ ਰੀਪਰ, ਕਈ ਮਸ਼ੀਨ ਵੀ ਕਹਿੰਦੇ, ਰੀਪਰ ਵੀ ਕਹਿੰਦੇ ਆ। ਇੱਕੋ ਹੀ ਸੀਜ਼ਨ ਲੱਗਿਆ, ਵੀਰ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। 2024 ਮਾਡਲ ਮਸ਼ੀਨ ਆ, ਬਿਲਕੁਲ ਨਵੀਂ ਮਸ਼ੀਨ ਆ। 2,70,000 ਰੁਪਈਆ ਮੰਗ ਕਰਦੇ, 2,70,000। 2024 ਮਾਡਲ ਆ, ਬਿਲਕੁਲ ਨਵੀਂ ਮਸ਼ੀਨ ਆ। ਪੱਖੇ ਛੱਕੇ ਜਮਾਂ ਨਵੇਂ ਪਏ ਆ। ਇੱਕ ਸੀਜ਼ਨ ਲੱਗਾ, 300 ਟਰਾਲੀ ਤੂੜੀ ਦੀ ਬਣਾਈ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀਏ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। 2,70,000 ਰੁਪਈਆ ਰੇਟ ਆ। ਤੇ ਆ ਮਾੜੀ ਮੋਟੀ ਸਾਫ਼ ਕਰਨ ਵਾਲੀ ਜਮਾਂ ਹੀ ਨਵੀਂ ਮਸ਼ੀਨ ਆ। ਵੇਖ ਲਓ, ਹਜੇ ਤਾਂ ਰੀਲ ਤੋਂ ਰੰਗ ਵੀ ਨਹੀਂ ਲਿਆ ਤੇ ਉਹ ਕਿੱਥੋਂ ਲਾਣ ਖਈਦੀ ਹੁੰਦੀ, ਉੱਥੋਂ ਵੀ ਨਹੀਂ ਰੰਗ ਲਿਆ। ਸਿਰਫ ਹੀ 200-250 ਟਰਾਲੀ ਤੂੜੀ ਦੀ ਬਣਾਈ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਮਸ਼ੀਨ ਆ। ਵੀਡੀਓ ਕੋ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ। ਭਰਾ ਬਣ ਕੇ ਸਪੋਰਟ ਫੁੱਲ ਕਰਿਆ ਕਰੋ ਆਪਾਂ ਨੂੰ, ਤੇ ਤੁਹਾਡੀ ਕਰਦੇ ਵੀ ਆ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲੇ ਆ ਆਪਾਂ, ਠੀਕ ਆ ਨਾ? ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਿਆ ਤੇ ਤੁਹਾਡੇ ਸਿਰ ਤੇ ਗਾਂਹ ਨੂੰ ਚੱਲਣਾ। ਵੀਡੀਓ ਕੋ ਸ਼ੇਅਰ ਕਰ ਦਿਆ ਕਰੋ।